ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅੱਜ ਹਨੇਰੀ ਬਹੁਤ ਜ਼ਿਆਦਾ ਹੈ ਜੀ ਤੇ ਆਪਾਂ ਤੁਰਨ ਦੀ ਤਿਆਰੀ ਕਰ ਲਈ ਹੈ ਜੀ। ਸਮਾਨ ਰੱਖ ਲਿਆ। ਅੱਜ ਪਤਾ ਨਹੀਂ ਕੀ ਬਣਨਾ, ਹਨੇਰੀ ਨੇ ਖਰਾਬ ਕਰਨਾ ਜੀ ਅੱਜ। ਤੇ ਹੁਣ ਆਪਾਂ ਜਲਦੀ ਜਲਦੀ ਆਪਾਂ ਛੱਤ ਲਵਾਉਣੀ ਹੈ ਇੱਥੇ, ਠੀਕ ਹੈ ਜੀ। ਜ਼ਰੂਰ ਛੱਤ ਦਾ ਪ੍ਰੋਗਰਾਮ ਕਰਨਾ ਹੈ। ਤੇ ਭਰਾ ਜੀ, ਹੀਟਰ ਲਾਓ, ਖੜੇ ਹੋ।
ਹੀਟਰ ਲਾਓ ਜੀ, ਹੀਟਰ ਲਾਓ।
ਇਹ ਗੱਡੀ ਸਾਡੀ ਧੱਕਾ ਸਟਾਰਟ ਹੈ ਜੀ, ਇਹ ਜ਼ਰੂਰੀ ਆ। ਇੱਕ ਹਲੋ ਮਿੱਠਾ ਬਹੁਤ ਖਾਂਦਾ, ਪਤਾ ਨਹੀਂ ਕਿਉਂ। ਡੋਡੇ ਖਾ ਕੇ ਮਿੱਠਾ ਹੀ ਖਾਈ ਜਾਂਦਾ। ਬਾਕੀ ਅੱਜ ਮਿਲਦੇ ਆ ਜੀ, ਦੇਖ ਲਓ ਹਨੇਰ, ਅੱਜ ਮੂੰਹ ਮੱਥ ਚਿੱਟੇ ਹੋ ਜਾਣੇ ਆ। ਤੇ ਗੱਡੀ ਸਟਾਰਟ ਕਰਦੇ ਆ, ਫੇਰ ਕਰਦੇ ਆ ਜੀ ਆਪਾਂ।
ਜੈਕਾਰੇ ਗਜਾਵੇ, ਸੀਸ ਸਿੰਘਾਂ ਦੇ ਮਨ ਨੂੰ ਭਾਵੇ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਵੀ ਸੰਗਤੇ, ਚਾਲੇ ਪਾਓ ਜੀ।
ਚਾਲੇ ਹਜੇ ਅਕਲ ਦਾ ਬੈਠਾ ਨਹੀਂ।
ਲਿਆਓ ਜੀ, ਫੜਾ ਦਿਓ ਜੀ ਸਾਡਾ ਫੋਨ ਸਾਨੂੰ, ਆਈਂ ਫੜਾ ਦਿਓ ਜੀ।
ਚਾਰਲੀ ਕਿੱਥੇ ਗਿਆ?
ਇਸ ਤਰ੍ਹਾਂ ਚਲੋ ਜੀ ਬਾਬਿਓ, ਚਾਰਲੀ ਮਗਰ ਲੱਗ ਜਾਂਦਾ ਸਾਡੇ।
ਅੰਦਰ ਹੀ ਆ, ਦੇਖੀਂ ਬਾਹਰ ਨਾ ਆ ਜਾਏ।
ਚਲੋ ਵੀ ਚਲੋ, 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 ਚਲੋ। ਦੱਬ ਦਿਓ ਕਿੱਲੀ।
ਹਾਂ, ਚੱਲੇ ਆ, ਘਰੋਂ ਨਿਕਲ ਗਏ ਆ ਕੇਰਾਂ ਟਾਈਮ ਨਾਲ ਬਈ। ਤੇ ਗਾਂਹ ਅਸੀਂ ਉਸੇ ਟਾਈਮ ਹੀ ਪਹੁੰਚਣਾ ਹੁੰਦਾ ਏ, ਕਿਉਂਕਿ ਅਸੀਂ ਰਾਹ ਦੇ ਵਿੱਚ ਸਮਾਨ ਸੱਪਾ ਲੈਣੇ ਹੁੰਦੇ ਆ, ਥਾਲੀਆਂ, ਚਮਚੇ, ਗਲਾਸ ਰਾਹ ਚੋਂ ਇਕੱਠੇ ਕਰਨੇ ਹੁੰਦੇ ਆ। ਹਾਂ, ਇਹ ਨਹੀਂ ਸਾਥੋਂ ਪੂਰੇ ਹੁੰਦੇ ਗੇ। ਪਤਾ ਨਹੀਂ ਕੀ ਗੱਲ ਆ, ਰੋਜ਼ ਹੀ ਲੈਂਦੇ ਆ, ਰੋਜ਼ ਹੀ ਘਟ ਜਾਂਦੇ ਆ, ਰੋਜ਼ ਹੀ ਲੈਂਦੇ, ਰੋਜ਼ ਹੀ ਘਟ ਜਾਂਦੇ ਆ।
ਆ ਕੌਲੀਆਂ, ਚਮਚੇ, ਥਾਲ, ਚਮਚੇ, ਕੌਲੀਆਂ, ਇਹ ਲਟਰ ਪਟਰ ਜਿਹਾ ਪੂਰਾ ਹੁੰਦਾ ਹੀ ਨਹੀਂ ਗਾ। ਕਦੇ ਚਮਚੇ ਘਟ ਗਏ, ਕਦੇ ਥਾਲੀਆਂ ਮੁੱਕ ਗਈਆਂ, ਕਦੇ ਗਲਾਸ ਘਟ ਗਏ, ਕਦੇ ਕੁਝ ਹੋ ਗਿਆ, ਕਦੇ ਲਿਫਾਫੇ ਮੁੱਕ ਗਏ।
ਕੇਰਾਂ ਅਸੀਂ ਇੱਕ ਵਾਰੀ ਗੱਡੀ ਗੱਡੀ ਲਵਾ ਲੈਣੀ ਆ, ਗੱਡੀ ਚਮਚਿਆਂ ਦੀ, ਗੱਡੀ ਥਾਲੀਆਂ ਦੀ।
ਹਾਂ, ਕਮਰਾ ਭਰ ਲਈਏ ਬਾਬਾ।
ਗੱਡੀ ਕਮਰਿਆਂ ਦੀ ਨਹੀਂ ਗੱਡੀ, ਉਹ ਗੱਡੀ ਉਹ ਗਲਾਸਾਂ ਦੀ ਗੱਡੀ, ਗੱਡੀ ਗਲਾਸਾਂ ਦੀ ਤੇ ਗੱਡੀ ਕੌਲੀਆਂ ਦੀ, ਗੱਡੀ ਵੱਡੀਆਂ ਕੌਲੀਆਂ ਦੀ।
ਹਾਂਜੀ, ਚਲੋ ਵੀ ਚੜ੍ਹ ਕੇ ਵੱਡੇ ਰੋਡ ਤੇ ਗੱਡੀ ਚੜ੍ਹ
ਚੱਲ ਪਈ ਆ ਵੀ ਗੱਡੀ, ਗੱਡੀ ਚੱਲ ਪਈ ਛਲਾਂਗਾਂ ਮਾਰਦੀ। ਮੈਨੂੰ ਯਾਦ ਆ ਗਈ ਮੇਰੇ ਸੋਹਣੇ ਯਾਰ ਦੀ।
ਲਓ ਜੀ, ਉਧਰ ਲੱਗ ਗਿਆ ਜਾਮ, ਬਾਘਾ ਪੁਰਾਣਾ ਬੰਦ ਕਰਤਾ। ਜਾਮ ਵੀ ਐਡਾ ਖਤਰਨਾਕ ਹੈ ਕਿ ਚਾਰ ਚੁਫੇਰੇ ਬੰਦ ਆ। ਅਸੀਂ ਜੈ ਸਿੰਘ ਵਾਲੇ ਨੂੰ ਹੋ ਗਏ ਉੱਥੋਂ, ਉਹ ਵੀ ਰੋਡ ਬਲੌਕ ਪਿਆ ਅੱਗੋਂ। ਫੇਰ ਅਸੀਂ ਹੁਣ ਲੰਗੇਆਣਾ ਵਾਇਆ ਹੋ ਕੇ ਇੱਧਰ ਦੀ ਜਾਣ ਲੱਗੇ ਆ। ਇੱਧਰ ਵੀ ਦੇਖੋ ਗੱਡੀਆਂ ਲੱਗ ਗਈਆਂ ਹੁਣ। ਮੈਨੂੰ ਲੱਗਦਾ ਉਦੋਂ ਨੂੰ ਇੱਧਰ ਵੀ ਨਾ ਜਾਮ ਲੱਗ ਜੇ ਕਿਤੇ।
ਕਿਉਂਕਿ ਯਾਰ ਪਤਾ ਨਹੀਂ ਇਹ ਕੰਮ ਕਦੋਂ ਯਾਰ ਮੁੱਕੂਗਾ ਸਿਲਸਿਲਾ ਯਾਰ ਧਰਨੇ ਵਾਲਾ ਸਾਡੇ ਯਾਰ। ਮਤਲਬ ਪਰੇਸ਼ਾਨ ਬੰਦਾ ਹਰੇਕ ਹੁੰਦਾ ਇਹਦੇ 'ਚ, ਠੀਕ ਆ ਨਾ? ਸਾਰੇ ਬੰਦੇ ਪਰੇਸ਼ਾਨ ਹੁੰਦੇ ਆ, ਕੋਈ ਕੰਮਾਂ ਧੰਦਿਆਂ ਵਾਲਾ, ਕੋਈ ਟਾਈਮ ਵਾਲਾ, ਕੋਈ ਹੈ ਨਾ, ਸਭ ਪਰੇਸ਼ਾਨ ਹੁੰਦੇ ਆ। ਦੇਖੋ ਕਿਵੇਂ ਹੁਣ ਗੱਡੀਆਂ ਪਿੰਡਾਂ 'ਚ ਦੀ ਆਈ ਜਾਂਦੀਆਂ। ਤੇ ਹੁਣ ਜਿਵੇਂ ਜਿਵੇਂ ਜਿਹਨੂੰ ਪਤਾ ਉਹ ਇੱਧਰ ਦੀ ਆ ਜਾਣਗੇ, ਜਿਹਨੂੰ ਨਹੀਂ ਪਤਾ ਹਜੇ ਉਹ ਨਹੀਂ ਆਏ, ਨਹੀਂ ਤਾਂ ਸਾਰਾ ਇਕੱਠ ਇੱਧਰ ਦੀ ਹੋ ਜਾਣਾ। ਤੁਹਾਨੂੰ ਮੈਂ ਦਿਖਾਉਣਾ ਅੱਗੇ ਕਿੰਨਾ ਜਾਮ ਹੈ। ਤੇ ਦੇਖੋ ਆ ਗਈਆਂ ਗੱਡੀਆਂ ਇੱਧਰ ਨੂੰ, ਚੱਲ ਪਈਆਂ ਬੱਸ। ਸਾਰਾ ਮੇਲਾ ਹੀ ਇੱਧਰ ਦੀ ਹੋ ਜਾਣਾ ਹੁਣ, ਮੁੜ ਕੇ ਇੱਧਰ ਔਖਾ ਹੋ ਜਾਊਗਾ ਲੰਘਣਾ। ਲਓ, ਇੱਧਰ ਆ ਗਈਆਂ ਸਾਰੀਆਂ ਹੀ। ਪਤਾ ਨਹੀਂ ਯਾਰ, ਸਾਰੇ ਚਾਰ ਚੁਫੇਰੋਂ ਰੋਡ ਬੰਦ ਕਰੇ ਪਏ ਆ, ਬਲੌਕ ਕਰੇ ਪਏ ਆ ਯਾਰ। ਹਾਂਜੀ, ਹੁਣ ਆਪਾਂ ਪਹੁੰਚਣ ਲੱਗੇ ਆਂ ਆਪਣੇ ਅੱਡੇ ਤੇ, ਕਿਉਂਕਿ ਇੰਡੀਆ ਦੇ ਵਿੱਚ ਕਹਿੰਦਾ ਕੰਮ ਕਰਨਾ ਹੋਰ ਕੋਈ ਔਖਾ ਨਹੀਂ, ਆਹ ਸਾਰਿਆਂ ਨਾਲੋਂ ਔਖਾ ਕੰਮ ਹੈ ਜਿਹੜਾ ਜਾਮ ਲੱਗ ਜਾਣਾ। ਹੁਣ ਤੁਸੀਂ ਹਿਸਾਬ ਲਾ ਲਓ ਵੀ ਅਸੀਂ 4 ਵਜੇ ਤੱਕ ਕੰਮ ਕਰਨਾ ਹੁੰਦਾ, 1 ਵਜੇ ਲਾਉਨੇ ਆਂ ਤੇ ਸਾਨੂੰ 3 ਪਹੁੰਚਣ ਨੂੰ ਹੀ ਵੱਜ ਗਏ ਆ ਜੀ। ਜਿਹੜਾ 15-20 ਮਿੰਟਾਂ ਦਾ ਰਾਹ ਹੈ, ਉਹ 2.5, 2.75 ਘੰਟਿਆਂ ਦਾ ਹੋ ਗਿਆ। ਅੱਡੋ ਅੱਡੀ ਪਿੰਡਾਂ 'ਚ ਦੀ ਲੱਭ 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 ਲੱਭ, ਜਾਮ ਲੱਗ ਲੱਗੇ, ਉੱਧਰ ਦੀ ਆ ਗਏ, ਇੱਧਰ ਦੀ ਆ ਗਏ।
ਸਹੀ ਗੱਲ ਆ।
ਮਸਾਂ ਟਿਕਾਣੇ ਤੇ ਆਏ ਆ।
ਮਸਾਂ।
ਤੇ ਯਾਰ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਇਹੀ ਧਰਨਾ ਅਸੀਂ ਕਿਤੇ ਸਰਕਾਰੀ ਦਰਬਾਰੇ ਨੂੰ ਕੋਈ ਉਹਨਾਂ ਦਾ ਕੋਈ ਸਾਧਨ ਬੰਦ ਕਰੀਏ, ਉਹਨਾਂ ਦਾ ਕੋਈ ਸਿਸਟਮ ਬੰਦ ਕਰੀਏ, ਕੋਈ ਥਾਣਾ ਬੰਦ ਕਰੀਏ, ਕੋਈ ਹੈ ਨਾ ਡੀਸੀ ਦੇ ਧਰਨਾ ਦੇਈਏ, ਹੈ ਨਾ, ਜਾਂ ਕਿਤੇ ਸਾਈਡ ਤੇ ਲਾ ਕੇ ਯਾਰ ਇਕੱਠੇ ਹੋ ਕੇ ਵਿਰੋਧ ਕਰੀਏ, ਹੈ ਨਾ, ਉਹ ਵੀ ਦਿੱਤਾ ਜਾ ਸਕਦਾ ਯਾਰ। ਇਹ ਤਾਂ ਆਪਾਂ ਇੱਕ ਦੂਜੇ ਨੂੰ ਪਰੇਸ਼ਾਨ ਕਰ ਰਹੇ ਆਂ। ਇਹਦੇ ਵਿੱਚ ਤਾਂ ਮੰਨ ਲਓ ਕਿਸੇ ਦਾ, ਸਰਕਾਰ ਦਾ ਤਾਂ ਕੋਈ ਨੁਕਸਾਨ ਨਹੀਂ, ਆਪਾਂ ਇੱਕ ਦੂਜੇ ਦਾ ਨੁਕਸਾਨ ਕਰ ਰਹੇ ਆਂ। ਹਾਂ। ਹੈਂ?
ਹਾਂ।
ਤੇ ਆਹ ਘੋੜਿਆਂ ਦਾ ਮੇਲਾ ਜੀ ਇੱਥੇ।
ਘੋੜਿਆਂ ਦਾ ਮੇਲਾ ਜੀ ਇੱਥੇ।
ਹਾਂ, ਬਹੁਤ ਤਗੜਾ ਮੇਲਾ ਘੋੜਿਆਂ ਦਾ। ਮੇਲਾ ਦੇਖਦੀ ਏ।
ਕਿਹੜਾ? ਨੂਰਗੜ੍ਹ ਸਟੱਡ ਫਾਰਮ।
ਹਾਂ।
ਨੂਰਗੜ੍ਹ ਸਟੱਡ ਫਾਰਮ। ਆਪਣੇ ਅੱਡੇ ਦੇ ਜਮਾਂ ਨਾਲ ਹੀ ਆ ਘੋੜਿਆਂ ਦਾ ਮੇਲਾ। ਆਪਣੇ ਜਮਾਂ ਅੱਡੇ ਦੇ ਨਾਲ ਆ ਬਾਬਾ ਘੋੜਿਆਂ ਦਾ ਮੇਲਾ। ਬਹੁਤ ਵੱਡੇ ਵੱਡੇ ਘੋੜੇ, ਕਿੰਨਾ ਇਕੱਠ ਵੇਖ, ਆਹ ਦੇ ਘੋੜੇ ਕਿੰਨੇ ਬਾਬਾ, ਕਿੰਨੀਆਂ ਗੱਡੀਆਂ।
ਦਿਖਾਈਂ ਮਾਸਟਰ ਜਰਾ, ਘੋੜੇ ਹੀ ਘੋੜੇ ਆਏ।
ਘੋੜੇ ਹੀ ਘੋੜੇ, ਘੋੜੇ ਹੀ ਘੋੜੇ, ਕਿੰਨੀਆਂ ਗੱਡੀਆਂ ਵਾਲੇ ਵੇਖ, ਘੋੜਿਆਂ ਵਾਲੀਆਂ ਗੱਡੀਆਂ ਕਿੰਨੀਆਂ। ਕਿੰਨਾ ਘੋੜਾ ਆਇਆ ਹੋਊਗਾ, ਕਰੋੜਾਂ ਰੁਪਈਆ ਦਾ ਮਾਲ
ਬਿਲਕੁਲ ਆਇਆ ਜੀ।
ਅਸੀਂ ਅੱਡੇ ਦੇ ਕੋਲੇ ਪਹੁੰਚ ਗਏ ਆਂ।
ਤੇ ਪਰ ਹੁਣ ਤੁਸੀਂ ਵੇਖੋ ਕਿ ਕਿੰਨੇ ਗਾਹਕ ਆ ਜਿਹੜੇ ਵਿਚਾਰੇ ਵੇਟ ਕਰਕੇ ਚਲੇ ਗਏ ਹੋਣਗੇ।
ਹਾਂ, ਬਾਕੀ ਖੜ੍ਹੇ ਆ ਦੇ।
ਆਹ ਗਾਹਕ ਖੜ੍ਹੇ ਆ ਵਿਚਾਰੇ।
ਉਹ ਸੰਗਤ ਖੜ੍ਹੀ ਆ।
ਪਰ ਫਾਇਦਾ ਕੀ ਹੈ? ਹਾਂ। ਠੀਕ ਆ ਨਾ?
ਹਾਂ।
ਹੋਰ?
ਹੋਰ ਹੋ ਗਈ।
ਬਾਕੀ ਨਹੀਂ, ਆਪਣੀ ਸੰਗਤ ਆ ਯਾਰ।
ਹਾਂ, ਆਪਣੀ ਸੰਗਤ ਆ। ਕਿੰਨਾ ਖੱਜਲ ਹੋਏ ਯਾਰ ਅੱਜ, ਹੈਂ।
ਠੀਕ ਆ ਸੰਗਤੋ, ਆਪਾਂ ਆ ਗਏ ਆਂ, ਪਹੁੰਚ ਗਏ ਆਂ, ਫਟਾਫਟ ਕੰਮ ਸ਼ੁਰੂ ਕਰੀਏ। ਪਹਿਲਾਂ ਤੁਸੀਂ ਮਗਰੋਂ ਚਮਕਾ ਦਿਓ ਚੰਗਾ, ਮੈਨੂੰ ਵਾਟਰ ਬੂਟਰ ਕੂਲਰ ਕੱਢ ਕੇ ਦੇ ਦਿਓ, ਮੈਂ ਲੱਸੀ ਕਿਵੇਂ ਆ ਮੇਲਾ?
ਬਾਬਾ ਬੰਦ ਨਾ ਕਰੀਂ 1 ਮਿੰਟ। ਲਓ ਜੀ, ਰੌਣਕ ਮੇਲਾ ਬੱਝਿਆ ਪਿਆ ਏ। ਇੱਧਰ ਸਾਰੇ ਭੈਣ ਭਰਾ ਪ੍ਰਸ਼ਾਦਾ ਛਕਣ ਆਏ ਆ ਬਾਬਾ ਜੀ ਕੋਲੇ। ਲੈ ਆ ਬਾਈ, ਉਹ ਦੀਆਂ ਲੱਕੜਾਂ ਪਾੜਦੇ ਹੁੰਦੇ, ਉਹ ਬਾਈ ਆ, ਕਹਿੰਦੇ ਬੜਾ ਵੇਂਹਦੇ ਆ ਬਾਈਆਂ ਨੂੰ। ਆ ਬਾਈ ਆਏ ਆ।
ਆ ਵੇਖ, ਕਸ਼ਮੀਰੀ ਇੱਕ ਦਾਣਾ ਜਿਹਾ ਆ ਗਿਆ। ਹੈਲੋ।
ਹਾਂ, ਕਸ਼ਮੀਰੀ ਆ ਇਹ।
ਇੱਧਰ ਜਾ ਕੇ। ਇਹ ਕਸ਼ਮੀਰ ਤੋਂ ਆਇਆ ਦਾਣਾ ਜਿਹਾ।
ਹਾਂ, ਹਾਂ, ਹਾਂ। ਹੈਂ? ਅੱਖਾਂ ਬੰਦੇ ਦੀਆਂ ਕਿੰਨੀਆਂ ਸੋਹਣੀਆਂ ਮੁੰਡੇ ਦੀਆਂ।
ਨਹੀਂ, ਮੁੰਡਾ ਹੀ ਸੋਹਣਾ ਯਾਰ।
ਕਸ਼ਮੀਰ ਵਾਲੀਆਂ ਅੱਖਾਂ ਆ ਭਰਾ।
ਬਾਈ, ਉਹਨਾਂ ਨੂੰ ਰੋਟੀ ਖਵਾਓ।
ਬਾਬਾ, ਲੱਗਿਆ ਪਿਆ ਮੇਲਾ।
ਮੈਂ ਕਹਿੰਦਾ ਧੰਨ ਧੰਨ ਹੈ ਜੀ, ਕਿਰਪਾ ਉਸ ਵਾਹਿਗੁਰੂ ਪ੍ਰਮਾਤਮਾ ਦੀ। ਮੈਂ ਕਹਿੰਦਾ ਆਨੰਦ ਮੰਗਲ ਆ ਗਏ।
ਕਿੰਨੀਆਂ ਥਾਲੀਆਂ ਭਰਾ ਜੀ?
ਲਾ ਦਿਓ ਜਿੰਨੇ ਬੰਦੇ ਬੈਠੇ ਆ।
ਜਿੰਨੇ ਬੰਦੇ ਓਨੀਆਂ ਹੀ ਠੀਕ ਆ ਜੀ, ਲਾ ਦਿੰਦੇ ਆ ਜੀ।
ਚਾਹ ਮੰਗਾਈਏ ਕਿਤੋਂ?
ਨਹੀਂ, ਨਹੀਂ, ਗੱਲਾਂ ਸੁਣਾਓ, ਸੁਣਨ ਆਇਆ।
ਹਾਂਜੀ, ਇੱਕ ਹੋਰ ਸਾਰੇ ਭਰਾਵਾਂ ਨੂੰ ਇੱਕ ਬੇਨਤੀ ਕਰਨੀ ਕਿ ਜਿਹੜਾ ਪਿਆਰ ਹੁੰਦਾ ਨਾ, ਆਪਾਂ ਹਮੇਸ਼ਾ ਸੁਣਿਆ ਕਿ ਪਿਆਰ ਅੰਨ੍ਹਾ ਹੁੰਦਾ ਹੈ, ਪਿਆਰ ਬੋਲਾ ਹੁੰਦਾ, ਉਹਨੂੰ ਸੁਣਦਾ ਨਹੀਂ ਹੁੰਦਾ। ਜ਼ਰੂਰੀ ਨਹੀਂ ਹੈਗਾ ਇਨਸਾਨ ਤੁਹਾਡੀਆਂ ਗੱਲਾਂ ਸੁਣ ਕੇ ਹੀ ਤੁਹਾਨੂੰ ਪਿਆਰ ਕਰੂਗਾ। ਆਹ ਸੱਜਣ ਹੈ, ਮਮੀਰਾ ਪਿੰਡ ਹੈ, ਫਰੀਦਕੋਟ ਕੋਲੇ ਆ। ਮਮਾਰਾ। ਮਮਾਰਾ ਬਾਈ ਦਾ। ਇਹਨੂੰ ਬਾਈ ਨੂੰ ਸੁਣਦਾ ਨਹੀਂ, ਬਚਪਨ 'ਚ ਇਹਨੂੰ ਟਾਈਫਾਇਡ ਹੋ ਗਿਆ ਸੀ, ਬਚਪਨ ਤੋਂ ਸੁਣਦਾ ਨਹੀਂ ਆ। ਸਾਰੇ ਮੁੰਡੇ ਆ, ਉਹ ਸਪੈਸ਼ਲ ਲੈ ਕੇ ਆਏ ਆ। ਉਹ ਕਹਿੰਦਾ ਇੰਨਾ ਪਿਆਰ ਕਰਦਾ, ਬੋਲਦਾ ਵੀ ਘੱਟ ਹੀ ਆ ਵਿਚਾਰੇ ਤੋਂ ਬੋਲਿਆ ਵੀ ਨਹੀਂ ਜਾਂਦਾ, ਸੁਣਦਾ ਤਾਂ ਜਮਾਂ ਹੀ ਨਹੀਂ। ਇੱਕ ਮੰਨਦੇ ਵੀ ਆਪਾਂ ਨੂੰ ਗੱਲਾਂ ਸੁਣ ਕੇ ਹੱਸਦਾ ਹੋਵੇ, ਹਨਾ। ਇੱਕ ਫੋਟੋ ਵੇਖ ਕੇ ਇੰਨਾ ਜੁੜਿਆ ਮੇਰੇ ਨਾਲ, ਸਵੇਰੇ ਉੱਠ ਕੇ ਉਹਨਾਂ ਨੂੰ ਕਹਿ ਦਿੰਦਾ ਵੀ ਫਟਾਫਟ ਉਹ ਲਾ ਕੇ ਦਿਓ ਮੈਨੂੰ, ਵੀ ਮੈਂ ਮਿਲਣਾ ਉਹਨੂੰ, ਮੈਨੂੰ ਮਿਲਾ ਕੇ ਲਿਆਓ। ਇਹ ਹੁੰਦਾ ਦਿਲੋਂ ਪਿਆਰ, ਤਾਰਾਂ ਜੁੜੀਆਂ ਦਿਲ ਨਾਲ। ਊਂ ਥੋੜ੍ਹੀ ਇਹਨੂੰ ਪਤਾ ਯਾਰ ਮੈਂ ਕੀ ਬੋਲੀ ਜਾਂਦਾ ਯਾਰ।
ਬਾਈ ਨੂੰ ਮਿਲੇ, ਬਹੁਤ ਵਧੀਆ ਲੱਗਿਆ ਜੀ। ਬਾਈ ਦੇ ਅਸੀਂ ਹੋਟਲਾਂ ਤੇ ਪਹਿਲਾਂ ਵੀ ਖੜ੍ਹਦੇ ਰਹੇ ਆਂ। ਸਾਡਾ ਘੋੜਿਆਂ ਦਾ ਵਪਾਰ ਦਾ ਕੰਮ ਆ। ਅਸੀਂ ਕਲੈਤ ਏਰੀਏ ਜਾਂਦੇ ਹੁੰਦੇ ਸੀਗੇ ਤੇ ਬਾਈ ਨੇ ਆਪਦੇ ਜੀਵਨ ਦੀਆਂ ਗੱਲਾਂ ਦੱਸੀਆਂ ਸਾਨੂੰ ਵੀਡੀਓ ਦੇ ਵਿੱਚ, ਵਧੀਆ ਸੱਚਾਈ ਦੱਸੀ ਆ, ਬਹੁਤ ਸੇਧ ਮਿਲਣ ਵਾਲੀਆਂ ਗੱਲਾਂ ਸੀਗੀਆਂ। ਬਾਕੀ ਜਿਹੜਾ ਰੁਜ਼ਗਾਰ ਆ ਬਾਈ ਨੇ ਚਲਾਇਆ, ਬਹੁਤ ਵਧੀਆ ਰੋਟੀ ਆ ਮੱਕੀ ਦੀ, ਸਾਗ ਆ, ਬਹੁਤ ਵਧੀਆ, ਮਿਲ ਕੇ ਬਹੁਤ ਖੁਸ਼ੀ ਮਿਲੀ ਆ ਜੀ ਬਾਈ ਨੂੰ। ਧੰਨਵਾਦ ਬਾਈ ਦਾ ਜੀ।
ਬਾਕੀ ਸਾਰੇ ਭਰਾ ਅਰਦਾਸ ਕਰਿਓ ਕਿ ਰੱਬ ਵਸਦਾ ਸੰਗਤ 'ਚ, ਹੈ ਨਾ, ਤੇ ਸੰਗਤ ਜਦੋਂ ਅਰਦਾਸ ਕਰੇ, ਪ੍ਰਮਾਤਮਾ ਧਰਤੀ ਤੇ ਉਤਰਿਆ ਆਉਂਦਾ। ਕੀ ਪਤਾ ਹੁੰਦਾ ਭਰਾ ਨੂੰ ਸਾਡੇ ਨੂੰ ਇਸ ਬਹਾਨੇ ਸੁਣਨ ਹੀ ਲੱਗ ਜੇ ਯਾਰ। ਸਾਰੇ ਭਰਾ ਅਰਦਾਸ ਕਰਿਓ, ਮੇਰੇ ਬਾਲਾ ਜੀ ਕਰਨ।
ਬਾਈ ਦੀ ਵੀਡੀਓ ਪੈਦਲ ਯਾਤਰਾ ਵਾਲੀ ਵੇਖ ਕੇ ਬਾਲਾ ਜੀ ਦੀ ਅਸੀਂ ਹੁਣ ਆਹ 11 ਤਰੀਕ ਨੂੰ ਪੁਸ਼ਕਰ ਮੰਡੀ ਤੇ ਗਏ ਸੀ। ਇਹਨੇ ਮੈਨੂੰ ਉੱਥੋਂ ਸਪੈਸ਼ਲ ਕਿਹਾ, ਡੀਡਵਾਣੇ ਤੋਂ, ਕਹਿੰਦਾ ਸਾਲਾਸਰ ਆ ਵੀ ਇੱਧਰ ਜਾਣਾ। ਇਹਨੇ ਲੋਕੇਸ਼ਨ ਕੱਢ ਲਈ ਬਾਈ ਜੀ, ਫੋਨ ਸਾਰਾ ਚਲਾ ਦਿੱਤਾ, ਇੱਥੋਂ ਹੋ ਕੇ ਆਉਣਾ। ਅਸੀਂ ਸਾਲਾਸਰ ਬਾਬਾ ਜੀ ਦੇ ਮੱਥਾ ਟੇਕ ਕੇ ਸ਼ਾਮ ਨੂੰ ਉੱਥੋਂ ਆਏ। ਸਾਡੇ ਕੋਲ ਫੋਟੋ ਵੀ ਪਈਆਂ ਪ੍ਰੂਫ, ਉੱਥੇ ਹੋ ਕੇ ਆਏ ਨੇ।
ਦੇਖ ਲਾ, ਬਾਲਾ ਜੀ ਕਰਨਗੇ ਕਿਰਪਾ।
ਇੱਕ ਵੀਡੀਓ ਤੋਂ ਬਾਈ ਦੇ ਮਨ 'ਚ ਇੰਨੀ ਗੱਲ ਆਈ। ਠੀਕ ਹੈ ਜੀ, ਧੰਨਵਾਦ।
ਲੱਗੂਗਾ, ਸੁਣਨ ਲੱਗੂਗਾ ਇਹਨੂੰ, ਵੇਖ ਲਿਓ ਯਾਰ, ਲਾਜ਼ਮੀ। ਠੀਕ ਆ, ਆਪਾਂ ਵੀ ਉਹਦੇ ਭਗਤ ਆ ਯਾਰ। ਤੇ ਸਾਰੇ ਭਰਾ ਅਰਦਾਸ ਕਰਿਓ, ਬਹੁਤ ਧੰਨਵਾਦ ਸਾਰਿਆਂ ਦਾ ਜੀ।
ਠੀਕ ਆ ਬਾਈ।
ਓਕੇ ਬਾਈ।
ਬਾਤ ਹੀ ਹੋਈ ਉੱਥੇ ਵੈਸੇ। ਠੀਕ ਹੈ, ਧੰਨਵਾਦ। ਠੀਕ ਆ, ਫਿਰ ਮਹਾਰਾਜ ਮਿਲਾਵੇ ਜ਼ਰੂਰ। ਸਾਡੇ ਇੱਕ ਰੇਸਾਂ ਰੱਖੀਆਂ ਹੁੰਦੀਆਂ ਸੀ ਮਾਰਚ
ਹਾਂ।
ਆਹ ਹਾਲ ਹੋ ਗਿਆ ਆਪਣਾ, ਜਿਹੜੀਆਂ ਲਾਈਟਾਂ ਉਹ ਬਣ ਗਈਆਂ ਦੀਵੇ।
ਹਾਂ, ਹਾਂ।
ਹੁਣ ਟਰੱਕ ਦੇ ਮਗਰ ਲਾ ਲਾ ਕੇ ਜਾ ਰਹੇ ਆਂ ਤੇ ਨਹੀਂ ਤਾਂ ਬੁਰਾ ਹਾਲ ਹੀ ਆ, ਦਿਸਣੋਂ ਹਟ ਗਿਆ। ਕੱਲ੍ਹ ਨੂੰ ਕੰਮ ਕਰਾਵਾਂਗੇ ਅਲਟਰਨੇਟਰ ਦਾ, ਨਾਲੇ ਬੈਟਰੀ ਚਾਰਜ ਤੇ ਲਵਾ ਲਾਂਗੇ। ਤੇ ਬਾਕੀ ਕੱਲ੍ਹ ਨੂੰ ਛੁੱਟੀ ਹੈ ਜੀ, ਕਿਉਂਕਿ ਕੱਲ੍ਹ ਨੂੰ ਮਿਲਾਵਾਂਗੇ ਤੁਹਾਨੂੰ ਬਾਈ ਗੁਲਾਬ ਸਿੱਧੂ ਨਾਲ।
ਹਾਂ।
ਉਹਨਾਂ ਨੇ ਕੱਲ੍ਹ ਨੂੰ ਮਿਲਣਾ ਆਪਾਂ ਨੂੰ।
ਹਾਂ।
ਕਿਸੇ ਮੈਰਿਜ 'ਚ ਇਕੱਠੇ ਹੋਵਾਂਗੇ।
ਹਾਂ।
ਹੋਰ ਵੀ ਤੁਹਾਡੀ ਕਿਰਪਾ ਹੋਊਗੀ ਭਰਾਵਾਂ ਦੀ, ਜਿੰਨਾ ਕੁ ਤੁਸੀਂ ਵਾਇਰਲ ਕਰਦੇ ਹੋ, ਤੁਸੀਂ ਮੈਨੂੰ ਪਤਾ ਬਹੁਤ ਅੱਗੇ ਤੱਕ ਲੈ ਕੇ ਜਾਓਗੇ ਆਪਣੇ ਇਸ ਨਿਮਾਣੇ ਜਿਹੇ ਭਰਾ ਨੂੰ। ਤੇ ਮੈਂ ਸਦਾ ਹੀ ਅਰਦਾਸ ਕਰਦਾ ਕਿ ਜਿੰਨੇ ਵੀ ਭਰਾ ਮੈਨੂੰ ਫੋਲੋ ਕਰਦੇ ਆ, ਸਬਸਕ੍ਰਾਈਬ ਕਰਦੇ ਆ, ਪਰਮਾਤਮਾ ਇੰਨੀ ਕੁ ਤਰੱਕੀ ਦੇਵੇ, ਧਰ ਧਰ ਭੁੱਲਣ। ਠੀਕ ਹੈ, ਤੇ ਸਭ ਦੀਆਂ ਬਿਮਾਰੀਆਂ ਗਾਇਬ ਹੋ ਜਾਣ, ਜੋ ਵੀ ਮਨ 'ਚ ਚਾਹੁੰਦਾ ਉਹਦੀ ਆਸ਼ਾ ਪੂਰੀ ਹੋਵੇ ਬਸ। ਤੇ ਮੇਰੀ ਇੱਕ ਆਦਤ ਹੈ, ਮੈਂ ਸਭ ਦਾ ਭਲਾ ਮੰਗਦਾ ਹੁੰਦਾ, ਚਾਹੇ ਮੇਰਾ ਕੱਟੜ ਦੁਸ਼ਮਣ ਹੋਵੇ, ਉਹ ਕਾਮਯਾਬ ਹੋ ਜੇ, ਮੈਨੂੰ ਪਰ ਖੁਸ਼ੀ ਹੁੰਦੀ ਅੰਦਰੋਂ ਵੀ ਇਹ ਕਾਮਯਾਬ ਹੋ ਗਿਆ ਯਾਰ।
ਬਿਲਕੁਲ।
ਕਿਉਂਕਿ ਕਾਮਯਾਬੀ ਕਿਸੇ ਦੀ ਪਿਓ ਦੀ ਜਗੀਰ ਨਹੀਂ।
ਬਿਲਕੁਲ ਜੀ।
ਕਾਮਯਾਬੀ ਇਨਸਾਨ ਦੇ ਕਰਮਾਂ ਦੀ ਜਗੀਰ ਹੈ। ਉਹਨੂੰ ਉਹਦੇ ਕਰਮਾਂ ਨਾਲ ਦਿੰਦਾ ਰੱਬ, ਹੈ ਨਾ?
ਹਾਂ, ਬਿਲਕੁਲ ਜੀ।
ਤੇ ਜੇ ਕਿਸੇ ਨੂੰ ਰੱਬ ਦੀ ਦਿੱਤੀ ਹੋਈ ਚੀਜ਼ ਤੇ ਆਪਾਂ ਸੜਾਂਗੇ, ਇਹਦਾ ਮਤਲਬ ਆਪਾਂ ਪਾਪਾਂ ਦੇ ਭਾਗੀ ਵੀ ਬਣਾਂਗੇ ਔਰ ਆਪਾਂ ਉਹਨਾਂ ਚੀਜ਼ਾਂ ਤੋਂ ਵੀ ਦੂਰ ਚਲੇ ਜਾਵਾਂਗੇ। ਹਾਂ। ਇਸ ਕਰਕੇ ਜੇ ਕਿਤੇ ਦੁਸ਼ਮਣ ਨੂੰ ਵੀ ਕਾਮਯਾਬ ਹੁੰਦਾ ਵੇਖ ਕੇ ਖੁਸ਼ ਹੋ ਕਿ ਹੈ ਵਾਹਿਗੁਰੂ, ਚਲ ਇਹ ਤੇ ਦਿਨ ਲਿਆਂਦਾ, ਕਿਤੇ ਸਾਡੀ ਵੀ ਸੁਣੀ। ਫੇਰ ਪ੍ਰਮਾਤਮਾ ਸੁਣਦਾ ਆਪਣੀ। ਆਹ ਹਾਲਾਤ ਆ ਗਾ, ਲਾਈਟਾਂ ਦਿਖਾ ਦੇ, ਦੀਂਹਦਾ ਹੀ ਕੁਛ ਨਹੀਂ, ਫਿਰ ਤੁਹਾਨੂੰ ਘਰੇ ਚੱਲ ਕੇ ਮਿਲਦੇ ਆ ਆਪਾਂ।
ਆਸਰੇ ਨਾਲ ਚੱਲੇ ਆ ਨਾ ਬਾਬਾ ਟਰੱਕ ਦੇ।
ਹਾਂ ਬਾ, ਟਰੱਕ ਦੇ ਮਗਰ ਮਗਰ ਜਾਂਦੇ ਆ 30 ਤੇ।
ਹਾਂ, ਤੁਰੇ ਜਾਂਦੇ ਆ।
ਜੇ ਟਰੱਕ ਵਾਲਾ ਬਿਹਾਰ ਚ ਹੁੰਦਾ, ਉਹਨੇ ਡਰ ਜਾਣਾ ਸੀ, ਉਹਨੇ ਕਹਿਣਾ ਕਾਰ ਲੱਗੀ ਆ ਮਗਰ। ਹਾਂ। ਐ ਨਹੀਂ ਪਤਾ ਕਾਰ ਵਾਲੇ ਆਪ ਆਸਰਾ ਤੱਕ ਕੇ ਤੇਰਾ ਤੁਰੇ ਆਉਂਦੇ ਆ ਨਾ। ਹਾਂ। ਚਲੋ ਠੀਕ ਆ ਜੀ, ਆਪਾਂ ਗੱਲਾਂ ਨਹੀਂ ਕਰਦੇ, ਆਪਾਂ ਘਰੇ ਚੱਲ ਕੇ ਮਿਲਦੇ ਆ।
ਠੀਕ ਹੈ।
ਹਾਂਜੀ ਭਰਾ ਜੀ, ਤੇ ਆਪਾਂ ਹੁਣ ਮਾਸਟਰ ਜੀ ਨੂੰ ਆਗਿਆ ਦੇਣ ਲੱਗੇ ਆਂ ਤੇ ਆਪਾਂ ਵੀ ਆਗਿਆ ਲੈਣ ਲੱਗੇ ਮਾਸਟਰ ਜੀ ਤੋਂ ਵੀ ਅਸੀਂ ਸੌਂਦੇ ਆਂ ਤੇ ਸਵੇਰੇ ਮਿਲਾਂਗੇ।
ਬਿਲਕੁਲ।
ਠੀਕ ਹੈ ਜੀ। ਤੇ ਜੇ ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਤਾਂ ਸਾਰੇ ਭਰਾਵਾਂ ਤੋਂ ਮਾਫੀ ਚਾਹੁੰਦੇ ਆਂ।
ਚਾਹੁੰਦੇ ਆ।
ਕਿਉਂਕਿ ਮਾਫੀ ਅਸੀਂ ਪਹਿਲਾਂ ਮੰਗ ਲੈਂਦੇ ਹਾਂ, ਕਈ ਵਾਰੀ ਕੋਈ ਬਾਤ ਘੱਟ ਬੋਲੀ ਜਾਵੇ ਨਾ ਬੰਦੇ ਤੋਂ, ਕਿਉਂਕਿ ਥੱਕਿਆ ਹੁੰਦਾ, ਨੀਂਦਰੇ 'ਚ ਹੁੰਦਾ, ਹਨਾ, ਉਹ ਗੱਲਾਂ ਚੰਗੀਆਂ ਨਹੀਂ ਹੁੰਦੀਆਂ ਕਿ ਤੁਹਾਡੇ ਸੰਗਤ ਤੋਂ ਬੰਦਾ ਉੱਚਾ ਹੋ ਜੇ ਕਿਤੇ ਗਲਤੀ ਨਾਲ, ਹਨਾ।
ਬਿਲਕੁਲ ਜੀ।
ਅਸੀਂ ਹਮੇਸ਼ਾ ਤੁਹਾਡੇ ਰਿਣੀ ਰਹਾਂਗੇ, ਤੁਹਾਡੇ ਚਰਨਾਂ ਦੀ ਧੂੜ ਬਣ ਕੇ ਰਹਾਂਗੇ। ਠੀਕ ਹੈ ਜੀ। ਤੇ ਬਾਕੀ ਸ਼ੇਅਰ ਕਰਨ ਵਾਲੇ ਗਰਦ ਕੱਢ ਦਿਓ। ਮਾਸਟਰ ਵਾਲੀ ਵੀਡੀਓ ਵੀ ਬਹੁਤ ਚੱਲੀ, ਮਾਸਟਰ ਨੇ ਬਣਾਇਆ ਜਿਹੜਾ ਚੈਨਲ, ਕੀ ਬਣਾਇਆ ਤੂੰ, Tari baba?
Baba funny vlogs.
Baba funny vlogs, 5-5 ਹਜ਼ਾਰ ਚੱਲ ਰਹੀਆਂ। ਮੈਂ ਕਿਹਾ ਚੱਕ ਦੇ, ਤੇਰੇ ਸਬਸਕ੍ਰਾਈਬ ਹੋ ਜਾਣਗੇ।
ਕਰ ਲਿਓ, ਹਾਂ।
ਤੇਰਾ ਮੋਨੋਟਾਈਜ਼ ਹੋ ਜੂ। ਮੈਂ ਕਿਹਾ ਜਵਾਨਾ, ਮੈਂ ਕਿਹਾ ਨਜ਼ਾਰੇ ਲੈ।
ਫਨੀ ਵਲੌਗਸ ਵੀ ਸਬਸਕ੍ਰਾਈਬ ਕਰ ਲਿਓ ਜੀ ਸਾਰੇ ਜਣੇ।
ਹਾਂ, ਇੱਕ ਤੇਰਾ ਹੋਰ ਚੈਨਲ ਕਿਹੜਾ?
ਇੱਕ ਹੋਰ ਜੱਸ ਸਮਾਲਸਰ ਆ ਜੀ, ਉਹ ਵੀ ਕਰ ਲਿਓ ਸਾਰੇ ਜਣੇ ਸਬਸਕ੍ਰਾਈਬ, ਫੋਲੋ ਜਰੂਰ ਕਰਿਓ ਜੀ।
ਹਾਂ, ਜਰੂਰ ਕਰਿਓ ਯਾਰ, ਗਰੀਬ ਭਰਾ ਆਪਣਾ ਯਾਰ ਨਾਲ ਹੁੰਦਾ, ਮੇਰੇ ਵਰਗਾ ਫੱਕਰ ਬੰਦਾ ਹੈ, ਹਨਾ? 2 ਰੁਪਈਏ ਆਉਂਦੇ ਹੋ ਜਾਣਗੇ ਯਾਰ
ਜੱਸ ਸਮਾਲਸਰ ਉਹ YouTube ਤੇ ਵੀ ਆ, Facebook ਤੇ ਵੀ ਆ ਜੀ।
ਹਾਂ, ਚਾਰਲੀ ਨੂੰ ਵੀ ਕਰ ਲਿਓ ਫੋਲੋ ਯਾਰ। ਚਾਰਲੀ, ਆ ਜਾ ਪੁੱਤ, ਚਾਰਲੀ ਕਿੱਥੇ ਆ? ਜਾ।
ਇੱਧਰ ਆ ਬਈ, ਹੈਲੋ ਬੁਲਾ ਇੱਧਰ।
ਇੱਧਰ।
ਇੱਧਰ, ਉੱਧਰ, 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 ਓਏ ਵੀਡੀਓ ਬਣਦੀ, ਇੱਧਰ, ਇੱਧਰ ਆ ਵੇ।
ਇਹਨੂੰ ਐ ਗੋਦੀ ਚੱਕ ਕੇ ਲੈ ਜਾ ਮੈਂ।
ਆ ਵੇ, ਆ ਵੇ, ਆ ਵੇ, ਆ ਵੇ।
ਠੀਕ ਹੈ ਜੀ, ਤੇ ਮਿਲਦੇ ਆ ਕੱਲ੍ਹ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।